ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੀਰ ਲੈ ਕੇ ਆਇਆ ਵਾ ਚੰਗੀ ਵੱਛੀ ਆ, ਇੱਕ ਚੰਗੀ ਮੈਂਹ ਲੈ ਕੇ ਆਇਆ ਵਾ, ਚੰਗੇ ਤੋਹਫੇ ਲਿਆਂਦੇ ਆ ਵੀਰ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਕੋਲ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਠੀਕ ਠਾਕ ਜੋ।
ਵਧੀਆ ਜੀ, ਨਾਂ ਦੱਸ ਦਿਓ ਆਪਣਾ।
ਨਾ ਸੋਨੂ ਜੋ ਮੇਰਾ।
ਠੀਕ ਹੈ, ਪਿੰਡ,
ਪਿੰਡ ਚਾਚੋ ਵਾਲੇ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ?
ਅਠਾਸੀ ਸੱਤ ਚੌਵੀ ਬਾਨਵੇਂ ਦੋ ਸੌ ਉੱਨੀ।
ਠੀਕ ਹੈ ਜੀ। ਪਿਛਲੀ ਵੀਡੀਓ ਤਾਂ ਵਧੀਆ ਰਿਹਾ ਵੀਰ ਜੀ ਰਿਜ਼ਲਟ।
ਹਾਂਜੀ, ਬੜੀ ਵਧੀਆ ਵੇਖਿਆ ਤੁਹਾਡੇ ਸ਼ੋਟ ਤੇ।
ਅੱਛਾ, ਉਦੋਂ ਵੀ ਅੱਗੇ ਮਾਲ।
ਹਾਂਜੀ
ਬਿਲਕੁਲ ਜੀ, ਹੁਣ ਵੀ ਚੰਗੇ ਨਗੀਨੇ ਲਿਆਂਦੇ ਜੋ।
ਹਾਂਜੀ, ਵੀਹ ਕਿਲੋ ਦੇ ਦੁੱਧ ਇਸ ਤਾਜੀ ਸੂਈ ਜੋ।
ਬਿਲਕੁਲ ਜੀ, ਚੰਗਾ ਤੋਹਫਾ ਲੈ ਕੇ ਆਉਂਦਾ ਵੀਰ, ਹਨਾ ਜੀ।
ਹਾਂਜੀ, ਹਫਤੇ ਕੁ ਦੀ ਸੂਈ ਜੋ।
ਇਹ ਤਾਜੀ ਸੂਈ ਆ, ਦਸ ਦਿਨ ਹੋਏ ਆ, ਵੀਹ ਕਿਲੋ ਤਿਆਰ ਆ।
ਹਾਂਜੀ, ਦਸ ਕੁ ਦਿਨ ਹੋਏ ਸੂਈ। ਵੀਹ ਕਿਲੋ ਦੁੱਧ ਹੋਊ ਤਿਆਰ। ਹਾਂਜੀ, ਸੂਆ ਦੂਜਾ ਜੋ।
ਸੂਆ ਦੂਜਾ ਸੂਆ। ਬਿਲਕੁਲ। ਆ ਵੇਖੋ ਵੀਰ ਜੀ, ਚੈੱਕ ਕਰੋ। ਖੋਲੋ ਵੀਰ ਜੀ, ਖੋਲੋ, ਐਨ ਤੋਰੋ। ਵੇਖੋ ਵੀਰ ਜੀ, ਚੰਗੀ ਵੈੜ ਆ, ਚਮਕ ਵਾਲੀ ਆ, ਲੰਮੀ ਬੇਲ ਆ ਤੇ ਲੇਵੇ ਦੀਆਂ ਕਿਆ ਬਾਤਾਂ ਜੋ, ਚੈੱਕ ਕਰੋ ਵੀਰ ਜੀ। ਚੰਗੇ ਰਿਕਾਰਡ ਵਾਲੀ ਵੈੜ ਆ, ਚੰਗਾ ਨਗੀਨਾ ਵੀਰ ਲੈ ਕੇ ਆਉਂਦਾ, ਜਦੋਂ ਵੀ ਲੈ ਕੇ ਆਉਂਦਾ ਨਾ ਚੰਗੇ ਤੋਹਫੇ ਲਿਆਉਂਦਾ। ਬਿਲਕੁਲ ਚੰਗੀ ਭਲੀ ਜੁੜੀ ਆ। ਬਿਲਕੁਲ। ਚਵਾ ਚੂ ਵੀਰ ਜੀ ਇੱਕ ਨੰਬਰ,
ਇੱਕ ਨੰਬਰ ਦਾ ਵੀ ਜੀ, ਠੰਡੀ ਸੀਲ ਬੜੀ ਹੈ, ਕੋਈ ਨਿਆਣਾ ਨਹੀਂ ਪਾਉਣਾ ਬਿਨਾਂ ਮਰਜ਼ੀ।
ਇਹ ਠੰਡੀ ਸੀਲ ਹਨਾ ਜੀ।
ਹਾਂਜੀ,
ਬਿਲਕੁਲ ਜੀ। ਵੇਖੋ ਵੀਰ ਜੀ, ਥਣ ਵੀ ਗੇਟ ਗੇਟ ਤੇ ਲੱਗਿਆ, ਚਮਕ ਫੋਲਾ, ਰਾਜੀ ਫੋਲਾ, ਲੰਮੀ ਬੇਲ। ਵੀਰ ਜੀ ਕਿੰਨਾ ਦੁੱਧ ਚਵਾਜੂ ਇਹ?
ਇਹ ਵੀ ਜੀ ਪੰਜ ਕਿਲੋ ਦੇ ਦੂਗੀ।
ਪੰਜੀ ਲੀਟਰ ਪਹੁੰਚ ਜੂ ਹਨਾ ਜੀ।
ਹਾਂਜੀ,
ਬਿਲਕੁਲ ਜੀ। ਮਗਰ ਵੱਛੀ ਆ ਗਈ ਇਹਦੇ।
ਵੱਛੀ ਜੋ ਮਗਰ।
ਠੀਕ ਹੈ ਜੀ। ਵੀਰ ਜੀ ਕੀ ਮੁੱਲ ਆ?
ਮੁੱਲ ਤਾਂ ਵੀ ਜੀ ਇੱਕ ਪੰਜ ਕਰੀ ਦਾ।
ਇੱਕ ਪੰਜ ਦੀ?
ਹਾਂਜੀ,
ਥੋੜਾ ਹੋਰ ਜਾਇਜ਼ ਆ, ਉਦਾਂ ਛੋਟ ਛਾੜ ਕਰ ਦਿਓ।
ਪਚਾਨਵੇਂ ਦੀ ਦੇ ਦਾਂਗੇ। ਹਾਂ ਨਾ ਵੀ।
ਪਚਾਨਵੇਂ ਦੀ ਮੁੱਲ ਤਾਂ ਤੁਹਾਡਾ ਜਾਇਜ਼ ਆ ਵੀਰ ਜੀ, ਦੋ ਹਜ਼ਾਰ ਜਾਣ ਦਿਓ, ਤਰਿਆਨਵੇਂ ਹਜ਼ਾਰ ਦੀ।
ਹਾਂਜੀ, ਜਿਹੜਾ ਇੱਥੇ ਆਊਗਾ ਲੱਖ ਦੇ ਹੋਊਗਾ, ਵੱਛੀ ਤਾਂ ਹੋਊਗੀ।
ਬਿਲਕੁਲ ਜੀ। ਵੇਖੋ ਵੀਰ ਜੀ, ਜਿਹੜਾ ਵੀ ਇੱਥੇ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ ਵੈੜ ਨੂੰ, ਤੇ ਵੀਰ ਕਹਿੰਦਾ ਜਿਹੜਾ ਵੀ ਚੱਲ ਕੇ ਆਊਗਾ ਲੱਖ ਦੀ ਮੰਗੂਗਾ। ਚਲੋ ਵੀਰ ਜੀ ਬਾਨਵੇਂ ਦੀ ਜਾਣ ਦਿਓ ਤੁਸੀਂ, ਹਨਾ, ਬਾਨਵੇਂ ਹਜ਼ਾਰ ਦੀ।
ਚੱਲ ਦੇ ਦਾਂਗੇ ਵੀਰ ਜੀ, ਹਾਂਜੀ ਦੇ ਦਾਂਗੇ।
ਠੀਕ ਹੈ ਜੀ। ਵੇਖੋ ਵੀਰ ਦਾ ਮੁੱਲ ਬਿਲਕੁਲ ਜਾਇਜ਼ ਹੁੰਦਾ, ਵੱਡੀ ਵੈੜ ਆ।
ਬਾਕੀ ਠੰਡੀ ਹੁੰਦੀ ਵੀਰ ਬੜੀ, ਜਿੱਦਾਂ ਮਰਜ਼ੀ ਇੱਧਰੋਂ ਬਹਿ ਜਾਓ ਇੱਧਰੋਂ।
ਬਿਲਕੁਲ ਜੀ, ਨਾੜਾਂ ਵੀ ਬਿਲਕੁਲ ਜੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾ, ਦੁੱਧ ਦੀਆਂ ਨਿਸ਼ਾਨੀਆਂ ਬਿਲਕੁਲ ਚੰਗੀ ਵੈੜ ਆ ਜੀ। ਬਿਲਕੁਲ ਠੀਕ ਹੈ ਜੀ। ਹਾਂਜੀ, ਆ ਗਈ ਦੂਜੇ ਨੰਬਰ ਤੇ ਜੀ,
ਇਹ ਵੀਰ ਜੀ ਦੂਜਾ ਸੂਆ ਝੋਟੀ ਜੀ, ਹਫਤਾ ਕੱਚੀ ਜੇ, ਹਫਤਾ ਲੱਗੀ।
ਦੂਜਾ ਸੂਆ, ਹਫਤਾ ਲੈ ਜੂ ਹਨਾ ਜੀ।
ਹਾਂਜੀ,
ਠੀਕ ਹੈ ਜੀ, ਖੋਲ ਦਿਓ ਜੀ। ਕਿੰਨਾ ਦੁੱਧ ਚਵਾਜੂ ਵੀਰੇ?
ਇਹ ਵੀਰ ਜੀ ਬਾਰਾਂ ਕਿਲੋ ਦੇ ਦੂਗੀ, ਦਸ ਬਾਰਾਂ ਕਿਲੋ।
ਇਹ ਬਾਰਾਂ ਕੁ ਲੀਟਰ ਤਾਈਂ ਪਹੁੰਚ ਜੂ ਹਨਾ ਜੀ। ਬਾਕੀ ਚਲੋ ਗਰਮੀ ਆ, ਦੁੱਧ ਦਾ ਸੇਵਾ ਦਾ ਹਨਾ ਜੀ।
ਗਰਮੀ ਚ ਕਾਫੀ ਬੜਾ ਹੁੰਦਾ ਜੀ ਬੇਟੇ ਦਾ।
ਬਿਲਕੁਲ ਵੀਰ ਜੀ, ਬਿਲਕੁਲ। ਵੇਖੋ ਵੀਰ ਜੀ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਪਤਲੇ ਚਮਚਾ, ਦੁੱਧ ਵਾਲੀ ਮੈਂ ਆ।
ਸਿੰਘ
ਤੀਜਾ ਸੂਆ ਹੋਊ ਵੀਰ?
ਇਹ ਦੂਜਾ ਕਹਿੰਦੇ ਘਰ ਵਾਲਾ ਤਾਂ ਤੀਜਾ ਲਾ ਲਓ ਫਿਰ।
ਬਿਲਕੁਲ ਬਿਲਕੁਲ, ਦੂਜਾ ਸੂਆ ਵੀਰ ਕਹਿੰਦਾ।
ਦਿਨ ਕਿੰਨੇ ਲੈ ਜੂ ਵੀਰ? ਠੀਕ ਹੈ ਵੀਰ ਜੀ, ਚੰਗੀ ਝੋਟੀ ਆ, ਸਿੰਗ ਦੀ ਕੁਆਲਿਟੀ ਚੰਗੀ ਆ, ਪਤਲਾ ਚਾਮਾ, ਥਣ ਥੂਣ ਦੀ ਕੁਆਲਿਟੀ ਵੀ ਚੰਗੀ ਆ ਜੀ। ਜਾਂਦੇ ਥੋੜਾ ਕੈਮਰੇ ਤੋਂ ਡਰਦੀ ਆ। ਚੰਗੀ ਝੋਟੀ ਆ ਜੀ। ਵੀਰ ਜੀ, ਪਹਿਲੇ ਸੂਏ ਦਾ ਦੱਸਦੇ ਸੀ ਕੁਝ, ਕਿੰਨਾ ਕੁ ਦੁੱਧ ਚਵਾਇਆ ਇਹਨੇ?
ਪਹਿਲੇ ਸਵੇਰ ਦੇ ਗਿਆਰਾਂ ਬਾਰਾਂ ਕਿਲੋ ਦਿੰਦੀ ਰਹੀ।
ਗਿਆਰਾਂ ਬਾਰਾਂ ਕਿਲੋ।
ਬਾਕੀ ਠੰਡੀ ਠੰਡੀ ਵੀ ਬੜੀ ਆ, ਹਫਤਾ ਅਗਲਾ ਜੀ। ਬਣੂ ਬਣੂ ਚੰਗੀ ਹੈ ਤਾਂ ਥੱਲੇ।
ਠੀਕ ਹੈ ਜੀ, ਬਿਲਕੁਲ ਜੀ, ਚੰਗੀ ਝੋਟੀ ਆ ਜੀ। ਵੀਰ ਜੀ, ਕੀ ਮੁੱਲ ਆ?
ਮੁੱਲ ਵੀ ਜੀ ਇਹਦਾ ਵੀ ਇੱਕ ਪੰਜ ਜੀ।
ਇੱਕ ਪੰਜ,
ਹਾਂਜੀ, ਕਰ ਦਾਂਗੇ ਮਾਨਤਾ ਉਹਨੂੰ ਵੀ ਪਿੱਛੋਂ।
ਪੂਰੇ ਲੱਖ ਦੀ ਦੇ ਦਿਓ ਹਨਾ ਜੀ।
ਕੋਈ ਨਹੀਂ, ਦੇ ਦਾਂਗੇ।
ਕੋਈ ਆਊਗਾ ਵੀਰ ਦੂਰੋਂ ਚੱਲ ਕੇ, ਹੋਰ ਮਾਨਤਾਨ ਕਰ ਦਿਓ।
ਹੋਰ ਕਰ ਦਾਂਗੇ ਮਾਨਤਾ ਥੋੜਾ ਬਹੁਤਾ।
ਠੀਕ ਹੈ ਵੀਰ ਜੀ, ਜੇ ਕੋਈ ਜੋੜਾ ਪਾਲੂਗਾ,
ਫਿਰ ਕਰ ਦਾਂਗੇ, ਕੋਈ ਨਹੀਂ, ਜੋੜ ਜੇ ਮਾਨਤਾ ਕਰ ਦਾਂਗੇ, ਕੋਈ ਨਹੀਂ, ਇਕੱਠੀਆਂ ਲਊਗਾ ਇਹ ਕਰ ਦਾਂਗੇ।
ਜੋੜੇ 'ਚ ਕਰ ਦੋਗੇ ਮਾਨਤਾਨ? ਬਿਲਕੁਲ ਜੀ। ਵੇਖੋ ਵੀਰ ਜੀ, ਦੋਵੇਂ ਪਸ਼ੂ ਬਹੁਤ ਸ਼ਾਨਦਾਰ ਆ, ਝੋਟੀ ਵੀ ਚੰਗੀ ਆ, ਦਿਨ ਖੜਦੀ ਆ ਪੰਜ ਸੱਤ ਦਿਨ, ਚੰਗੀ ਝੋਟੀ ਆ ਜੀ। ਤੇ ਵੈੜ ਵੀ ਚੰਗਾ ਤੋਹਫਾ ਵੀਰ ਲੈ ਕੇ ਆਇਆ ਵਾ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਕਿ ਵੀਰ ਜੀ, ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਆਪਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਹਾਂਜੀ, ਦੋ ਟਾਈਮ ਤਿੰਨ ਲੱਖ ਚੁੱਕ ਲਊ।
ਠੀਕ ਹੈ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ ਵੀਰ ਜੀ, ਦੱਸ ਦਿਓ ਆਪਣਾ ਨਾਮ, ਦੱਸ ਦਿਓ।
ਨਾ ਵੀ ਮੋਬਾਈਲ ਨੰਬਰ ਅਠਾਸੀ ਸੱਤ ਚੌਵੀ ਬਾਨਵੇਂ ਦੋ ਸੌ ਉੱਨੀ, ਪਿੰਡ ਚਾਚੋ ਵਾਲੇ ਜੋ, ਜ਼ਿਲ੍ਹਾ ਅੰਮ੍ਰਿਤਸਰ।
ਪਿੰਡ? ਠੀਕ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ਼੍ਰੀ ਅਕਾਲ ਜੀ।